ਕ੍ਰਾਸਿੰਗ ਚੱਲ ਰਹੀ ਹੈ ਹੁਣ।
ਹਾਂਜੀ ਸਰ, ਹਾਂ।
ਤੇ ਹੁਣ ਜੇ ਕੋਈ ਆਸੇ-ਪਾਸੇ ਕੋਈ ਆਉਂਦਾ ਹਨਾ, ਵੀ ਤੁਸੀਂ ਕ੍ਰਾਸ ਕਰਾ ਦੋਗੇ ਮੱਝ?
ਹਾਂਜੀ ਹਾਂ,
ਕਰਾ ਦਾਂਗੇ, ਕਰਾ ਦਾਂਗੇ।
ਠੀਕ ਹੈ। ਤੇ ਡਾਕਟਰ ਸਾਹਿਬ, ਫਿਰ ਇਹ ਜਿਹੜੀ ਤੁਹਾਡਾ ਇਰਾਦਾ ਇਹਦਾ seeman ਸੂਮਨ ਤਿਆਰ ਕਰਨ ਦਾ ਹੈ ਕਿ ਕਿਵੇਂ ਹੈ?
ਆਪਣਾ ਤਾਂ ਬ੍ਰਦਰ ਇਹੀ ਸਲਾਹ ਦੇ ਰਿਹਾ ਬਾਈ ਨੂੰ, ਮਤਲਬ ਕਿ ਲੀਲਾ ਸਿੰਘ ਜੀ ਨੂੰ, ਵੀ ਤੁਸੀਂ ਜ਼ਿਆਦਾਤਰ ਇਹਨੂੰ ਮਤਲਬ ਕਿ ਡਾਇਰੈਕਟ ਕ੍ਰੋਸਿੰਗ ਦੇ ਵਿੱਚ ਨਾ ਲੈ ਕੇ ਆਇਆ ਜਾਵੇ।
ਠੀਕ ਹੈ।
ਵੀ ਇਹ ਤੋਂ ਜੇ ਮਤਲਬ ਕਿ ਆਪਾਂ seeman ਤਿਆਰ ਕਰਾ ਲਈਏ, seeman ਦੇ ਵਿੱਚੋਂ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਮਤਲਬ ਕਿ ਇਨਕਮ ਸੋਰਸ ਵਧੂਗਾ ਇਹਦਾ।
ਠੀਕ ਹੈ, ਇਨਕਮ ਸੋਰਸ ਵੀ ਵਧੂਗਾ।
ਨੰਬਰ 2 ਮਤਲਬ ਕਿ ਇਹਦੀ ਜਿਹੜੀ ਮਤਲਬ ਕਿ ਕੁਆਲਿਟੀ ਹੈਗੀ, ਆਪਾਂ ਨੂੰ ਮਤਲਬ ਕਿ ਆਪਾਂ ਗਾਹਾਂ seeman ਦੇਣ ਜੋਗੇ ਹੋ ਜਾਂਗੇ ਵੀ ਹਾਂ, ਜਦੋਂ ਆਪਾਂ ਅਲੱਗ-ਅਲੱਗ ਡਾਕਟਰਾਂ ਲਵੇ seeman, ਖੁਦ ਮੈਂ ਆਪ ਸਪਲਾਇਰ ਹਾਂਗਾ, ਠੀਕ ਹੈ ਨਾ ਜੀ, ਆਪਾਂ ਖੁਦ ਇਹਦੀ ਮਤਲਬ ਕਿ ਇੰਟਰੋਡਕਸ਼ਨ ਇੰਨੀ ਕੁ ਮਤਲਬ ਕਿ ਕਰਾ ਸਕਦੇ ਹਾਂ ਕਿ ਵੀ ਆਪਾਂ ਇਹਦਾ seeman ਹੈ ਜਿਹੜਾ ਅਲੱਗ-ਅਲੱਗ ਡਾਕਟਰਾਂ ਲਵੇ ਮਤਲਬ ਕਿ ਹਾਂ
ਠੀਕ ਹੈ, ਠੀਕ ਹੈ, ਠੀਕ ਹੈ। ਵੀ ਮਤਲਬ ਕੀ ਹੈ, ਮੈਂ ਤੁਹਾਡੀ ਗੱਲ ਸਮਝ ਗਿਆ।
ਹਾਂਜੀ ਸਰ,
ਤੁਹਾਡਾ ਮਤਲਬ ਦੇਖੋ ਹੁਣ ਨੀਲਾ ਸਿੰਘ ਦੀ ਗੱਲ ਕਰੀਏ, ਨੀਲਾ ਸਿੰਘ ਦਾ ਜੇ ਕੋਈ ਮੱਝ ਆ ਗਿਆ ਤਾਂ ਕ੍ਰਾਸ ਕਰਾ ਦੇਣਗੇ।
ਬਿਲਕੁਲ, ਹਾਂ ਜੀ ਹਾਂ, ਬਿਲਕੁਲ ਬਿਲਕੁਲ, ਠੀਕ ਹੈ ਨਾ, ਹਾਂ ਜੀ ਹਾਂ,
ਪਰ ਕੀ ਹੈ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਦਰਸ਼ਕੋ, ਵੀ ਜੇ seeman ਤਿਆਰ ਹੋ ਗਿਆ ਹਨਾ, ਕੀ ਹੈ ਉਹ ਮਤਲਬ ਅਲੱਗ-ਅਲੱਗ ਏਰੀਏ ਦੇ ਵਿੱਚ ਡਾਕਟਰਾਂ ਕੋਲੇ ਜਾਊਗਾ, ਉੱਥੇ ਜਾ ਕੇ ਕੀ ਹੈ ਵੀ ਡਾਕਟਰ ਮਤਲਬ ਕਿ ਟੀਕੇ ਲਾਉਣਗੇ ਹਨਾ, ਜਦੋਂ ਮਤਲਬ ਤੇ ਉੱਥੇ ਕੀ ਹੈ ਵੀ ਮੱਝਾਂ ਦਾ ਅੱਡੋ ਅੱਡ ਰਿਜ਼ਲਟ ਦੂਰ ਦੂਰ ਤੱਕ ਫੈਲੂਗਾ, ਫਿਰ ਇਹਦਾ ਰਿਜ਼ਲਟ ਵਧੀਆ ਆਊ ਹਨਾ।
ਹਾਂ ਬਿਲਕੁਲ ਬਿਲਕੁਲ, ਫੈਲੂਗਾ ਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਇੱਕ ਡਾਕਟਰ ਸਾਹਿਬ,
ਔਰ ਨਾਲੇ ਪਲੱਸ ਪੁਆਇੰਟ ਹੋਰ ਆ ਗਏ, ਨਾਲੇ ਜੇ ਗੱਲ ਕਰੀਏ ਆਪਾਂ 70% ਕੱਟੀਆਂ ਆ ਰਹੀਆਂ ਨੇਗੀਆਂ, ਤਾਂ ਐਂ ਲਾ ਲਓ ਵੀ ਜ਼ਿਆਦਾਤਰ ਮਤਲਬ ਕਿ ਫਾਰਮਰ ਨੂੰ ਇਹ ਸਪੋਰਟ ਸਭ ਤੋਂ ਵੱਧ ਮਿਲੂਗੀ ਵੀ ਜਦੋਂ ਆਪਣਾ ਮਤਲਬ ਕਿ
ਠੀਕ ਹੈ, ਤੁਸੀਂ ਦਾਅਵੇ ਨਾਲ ਕਹਿ ਸਕਦੇ ਹੋ ਵੀ ਹੁਣ ਵੀ ਜਿਹੜੀਆਂ ਅੱਛਾ ਕੱਟੀਆਂ ਵਾਲਾ ਰਿਜ਼ਲਟ ਵਧੀਆ ਵੀ ਇਹਦਾ, ਇਹ ਤੁਸੀਂ ਜਿਹੜੀ ਗੱਲ ਦੱਸੀ ਹੈ ਮੈਨੂੰ ਵੀ ਉਹ
100% ਮਤਲਬ ਕਿ ਕਹਿ ਸਕਦੇ ਹਾਂ 70% 70% ਕੱਟੀਆਂ ਵਾਲਾ ਕਹਿ ਸਕਦੇ ਹਾਂ, ਠੀਕ ਹੈ ਨਾ, ਕਿਉਂਕਿ ਆਪਾਂ ਖੁਦ, ਹਾਂ ਜੀ ਹਾਂ,
ਸਾਡੇ ਤੇ
ਮੈਨੂੰ ਵੀ ਵਧੀਆ ਲੱਗੀ ਹਨਾ।
ਹਾਂ ਜੀ ਹਾਂ,
ਤਿੰਨ ਮੈਸਾਂ ਸੂਈਆਂ, ਤਿੰਨਾਂ ਨੇ ਕੱਟੀਆਂ ਦਿੱਤੀਆਂ ਨੇ ਵੀ।
ਠੀਕ ਹੈ, ਠੀਕ ਹੈ।
ਵਾਹ ਜੀ ਵਾਹ, ਠੀਕ ਹੈ ਨਾ,
ਚਲੋ ਉਹ ਵੀ ਮਤਲਬ ਇੱਕ ਫਾਇਦਾ ਹਨਾ, ਕੱਟਾ ਆਪਾਂ ਥੋੜਾ ਜਿਹਾ ਚੱਲਦੇ ਹੁੰਦੇ ਹੈਗੇ ਤੇ ਗਾਹਾਂ ਮਤਲਬ ਜਿਹੜਾ ਕਿਸਾਨ ਭਰਾ ਦਾ ਫਾਇਦਾ ਵੀ ਹੁੰਦਾ।
ਹਾਂ ਹਾਂ ਬਿਲਕੁਲ ਬਿਲਕੁਲ, ਬਹੁਤ ਸੋਹਣਾ ਫਾਇਦਾ ਜੀ, ਬਹੁਤ ਸੋਹਣਾ, ਹਾਂ ਜੀ ਹਾਂ ਬਿਲਕੁਲ,
ਤੇ ਡਾਕਟਰ ਸਾਹਿਬ ਮੈਨੂੰ ਇੱਕ ਹੋਰ ਦੱਸੋ ਤੁਸੀਂ ਵੀ ਤੁਸੀਂ ਵੀ ਮਤਲਬ ਕੰਮ ਕਰਦੇ ਹੋ ਹਨਾ, ਤੇ ਅੱਜ ਜੇ ਤੁਹਾਨੂੰ ਮਾਣ ਸੀ ਤੁਸੀਂ ਇੱਥੇ ਤਾਂ ਹੀ ਖੜੇ ਹੋ ਵੀ ਇੱਕ ਤਾਂ ਇਹ ਵੀ ਤੁਸੀਂ ਦਾਅਵਾ ਕਰਦੇ ਹੋ ਵੀ ਇਹ ਲਾਹੌਰੀ ਦਾ, ਤੇ ਇਹਦੀ ਮਾਂ ਦਾ ਰਿਕਾਰਡ ਦੂਜੇ ਸੂਏ 16 ਲੀਟਰ ਕਿਹਾ ਹੈ।
ਬਿਲਕੁਲ ਜੀ ਬਿਲਕੁਲ, 10-11 ਸਾਲ ਹੋ ਗਏ ਪ੍ਰੈਕਟਿਸ ਕਰਦੇ। ਹਾਂ ਬਿਲਕੁਲ ਜੀ ਬਿਲਕੁਲ, ਮਾਨ ਦੇ ਕੋਲ, ਹਾਂ ਜੀ ਹਾਂ ਬਿਲਕੁਲ ਜੀ ਬਿਲਕੁਲ, 16, ਹਾਂ 16 ਪਲੱਸ, 16 ਪਲੱਸ ਗਏ।